ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਬਹੁਤ ਹੀ ਪੁਰਾਣੀਆਂ ਵਿਰਸੇ ਨਾਲ ਰਿਲੇਟਡ ਜਿਹੜੀਆਂ ਇਮਾਰਤਾਂ ਦਿਖਾਉਣੇ ਆਗੇ। ਆ ਜਾ ਵੀ ਕਾਲੇ ਲੈ ਕੇ। ਸੋ ਇੱਧਰਲੇ ਪਾਸੇ ਤੁਸੀਂ ਇਸ ਬਿਲਡਿੰਗ ਨੂੰ ਦੇਖ ਸਕਦੇ ਹੋ। ਇਹਦੀ ਇਮਾਰਤ ਦਾ ਯਾਨੀ ਕਿ ਅੰਦਾਜ਼ਾ ਲਾ ਸਕਦੇ ਹਾਂ ਆਪਾਂ ਵੀ ਕਿੰਨੀ ਕੁ ਪੁਰਾਣੀ ਆ। ਅੰਦਰੋਂ ਦਿਖਾ ਦਿੰਦੇ ਹਾਂ ਤੁਹਾਨੂੰ। ਕਈ ਸੌ ਸਾਲ ਪੁਰਾਣੀ ਇਹ ਇਮਾਰਤ ਆ ਜਿਹੜੀ। ਇੱਥੇ ਇਸ ਨਾਲ ਦੀਆਂ ਜਿਹੜੀਆਂ ਤਿੰਨ ਕੋਠੀਆਂ ਬਣੀਆਂ ਹੋਈਆਂ ਨੇਗੀਆਂ, ਇਹਨਾਂ ਨੂੰ ਨਹਿਰੀ ਕੋਠੀਆਂ ਵੀ ਕਹਿ ਦਿੰਦੇ ਨੇਗੇ ਹੁਣ, ਕਿਉਂਕਿ ਇਹਦੇ ਵਿੱਚ ਮਾਲ ਮਹਿਕਮਾ ਤੇ ਉਸ ਤੋਂ ਬਾਅਦ ਜਿਹੜਾ ਨਹਿਰੀ ਮਹਿਕਮਾ ਸੀਗਾ, ਜ਼ਿਲ੍ਹੇਦਾਰ ਵਗੈਰਾ ਇਹਨਾਂ ਦੇ ਵਿੱਚ ਰਹਿੰਦੇ ਹੁੰਦੇ ਸੀ। ਸੋ ਹੁਣ ਵੀ ਇਧਰਲੇ ਪਾਸੇ ਤੁਹਾਨੂੰ ਬਰਾਂਡੇ ਦਿਖਾਉਣੇ ਆਗੇ, ਬਹੁਤ ਸੋਹਣੇ ਗੋਲ ਡਾਟਾਂ ਵਾਲੇ ਬਰਾਂਡੇ ਬਣੇ ਹੋਏ ਨੇ। ਬਾਕੀ ਅੰਦਰੋਂ ਵੀ ਦਿਖਾਉਣੇ ਤੁਹਾਨੂੰ ਛੱਤਾਂ, ਡਾਟ ਕਿਹੜੇ ਹਿਸਾਬ ਦੀ ਲੱਗੀ ਹੁੰਦੀ ਸੀ। ਇੱਥੇ ਜਿਹੜੀ ਬਿਜਲੀ ਦੀ ਫਿਟਿੰਗ ਹੋਈ ਹੋਈ ਸੀਗੀ, ਉਸ ਤੋਂ ਬਾਅਦ ਜਿਹੜੀ ਲੱਕੜ ਦੇ ਇਹਨਾਂ ਬੋਰਡਾਂ ਦੇ ਵਿੱਚ ਹੁਣ ਤਾਂ ਲੋਹੇ ਦੇ ਬਕਸੇ ਪੈਂਦੇ ਨੇਗੇ। ਬਾਕੀ ਅੰਦਰੋਂ ਜਿਹੜੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਆ, ਡਿੱਗੀ ਜਾਂਦੀ ਆ ਬਈ ਛੱਤ ਬਣੀ ਦਿਖਾਈ। ਇੱਥੋਂ ਇਹ ਸਾਰੀ ਮਤਲਬ ਡਿੱਗ ਰਹੀ ਹੈਗੀ ਛੱਤ, ਸਾਰੇ ਕੰਧਾਂ ਵੀ ਇਸ ਤਰ੍ਹਾਂ ਜਿਹੜੀਆਂ ਪਾਟ ਗਈਆਂ ਨੇ ਇਹਦੀਆਂ। ਪਰ ਤੁਸੀਂ ਜਿਹੜੀਆਂ ਅੱਜ ਕੱਲ੍ਹ ਆਪਾਂ ਹਵੇਲੀਆਂ ਦੇ ਵਿੱਚ ਦਰਵਾਜ਼ੇ ਰੱਖਦੇ ਹਾਂ ਇਸ ਤਰ੍ਹਾਂ ਦੇ ਗੋਲ ਡਾਟਾਂ ਵਾਲੇ, ਬਹੁਤ ਸੋਹਣੀ ਅੰਦਰੋਂ ਬਈ ਕੋਠੀ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀ ਇਮਾਰਤ ਹੈਗੀ। ਕੰਮ ਥੋੜਾ ਰਿਸਕੀ ਹੈਗਾ ਅੰਦਰ ਇਹਦੇ, ਕਿਉਂਕਿ ਇਮਾਰਤ ਸਾਰੀ ਉਹ ਖਸਤਾ ਹਾਲਤ ਦੇ ਵਿੱਚ ਹੋਈ ਪਈ ਆ। ਤੁਹਾਨੂੰ ਇੱਧਰੋਂ ਦਿਖਾ ਦਿੰਦੇ ਹਾਂ, ਇੱਧਰ ਦੇਖੋ ਇਸ ਤਰ੍ਹਾਂ ਜਿਹੜੀਆਂ ਇਹਦੀਆਂ ਛੱਤਾਂ ਨੇਗੀਆਂ, ਉਹਨਾਂ ਦਾ ਮਲਬਾ ਥੱਲੇ ਡਿੱਗ ਰਿਹਾ। ਬਹੁਤ ਵੱਡੀ ਹਵੇਲੀ ਆ ਬਈ। ਅੱਜ ਕੱਲ੍ਹ ਜੇ ਆਪਾਂ ਕਹਿ ਲਈਏ ਇਸ ਤਰ੍ਹਾਂ ਦੀ ਹਵੇਲੀ ਬਣਾਉਣ ਦੇ ਉੱਤੇ ਲੱਖਾਂ ਰੁਪਏ ਦਾ ਜਿਹੜਾ ਖਰਚਾ ਹੋ ਜਾਂਦਾ ਗਾ। ਤੇ ਬਾਕੀ ਜਿਵੇਂ ਕਹਿ ਲਈਏ ਵੀ ਭੂਤੀਆ ਹਵੇਲੀ ਟਾਈਪ ਦੀ ਹਵੇਲੀ ਆ, ਬੰਗਲੇ ਪੁਰਾਣੇ ਫਿਲਮਾਂ 'ਚ ਦੇਖਦੇ ਆ, ਜਿਵੇਂ ਕਿ ਆਹ ਦੇਖ ਸਕਦੇ ਹਾਂ ਆਪਾਂ ਇੱਧਰ ਬੋਰਡ ਜਿਹੇ ਹਰੇ ਹੋ ਰਹੇ ਨੇਗੇ। ਇਕੱਲੇ ਬੰਦੇ ਵਾਸਤੇ ਤਾਂ ਪੂਰਾ ਡਰ ਵਾਲਾ ਕੰਮ ਆ। ਬਹੁਤ ਸੋਹਣੀ ਬਣੀ ਹੋਈ ਆ ਹਵੇਲੀ। ਬਾਕੀ ਵਿੱਚੋਂ ਬਈ ਲੁੱਕ ਇਹਦੀ ਬਹੁਤ ਸੋਹਣੀ ਆ, ਪੁਰਾਣੀਆਂ ਅਲਮਾਰੀਆਂ ਅਲਮੂਰੀਆਂ ਬਣੀਆਂ ਹੋਈਆਂ ਨੇ। ਇਸ ਤਰ੍ਹਾਂ ਜਿਹੜੀਆਂ ਉੱਪਰ ਵਿੰਡੋਆਂ ਰੱਖੀਆਂ ਹੋਈਆਂ ਨੇ ਇਹਦੇ। ਸੋ ਬਾਕੀ ਇਸ ਦੇ ਨਾਲ ਹੀ ਜਿਹੜਾ ਇਹ ਰਿਹਾਇਸ਼ ਹੁੰਦੀ ਸੀਗੀ ਇੱਥੇ ਅਫਸਰਾਂ ਦੀ, ਜਿਹੜੇ ਵੱਡੇ ਅਫਸਰ ਹੁੰਦੇ ਸੀਗੇ ਉਹਨਾਂ ਦੀ ਉਸ ਟਾਈਮ ਤੇ ਨਹਿਰੀ ਮੁਲਾਜ਼ਮ ਹੁੰਦੇ ਸੀ ਜਿਹੜੇ, ਉਹਨਾਂ ਦੀ ਰਿਹਾਇਸ਼ ਹੁੰਦੀ ਸੀ। ਤੇ ਇਹਦੇ ਨਾਲ ਜਿਹੜਾ ਦਫ਼ਤਰ ਬਣਿਆ ਹੁੰਦਾ ਸੀ, ਉਹ ਦੂਰ ਦਫ਼ਤਰ ਬਣਿਆ ਹੋਇਆ ਸੀ। ਤੁਹਾਨੂੰ ਦਫ਼ਤਰ ਵੀ ਦਿਖਾਉਣੇ ਅੰਦਰੋਂ ਕਿਸ ਤਰ੍ਹਾਂ ਦਾ ਬਣਿਆ ਹੋਇਆ ਸੀ ਸਾਰਾ। ਆਜੋ ਲੈ ਚੱਲਦੇ ਤੁਹਾਨੂੰ ਦਫ਼ਤਰ ਵੱਲ ਨੂੰ। ਸੋ ਅੱਜ ਤੁਹਾਨੂੰ ਦਿਖਾਉਣੇ ਆ ਇੱਧਰ ਜਿਹੜੀ ਰਿਹਾਇਸ਼ ਮਤਲਬ ਹੁੰਦੀ ਸੀਗੀ ਅਫਸਰਾਂ ਦੀ, ਨਾਲ ਜਿਹੜੇ ਮੁਲਾਜ਼ਮ ਹੁੰਦੇ ਸੀਗੇ ਉਹਨਾਂ ਦੀ, ਤੇ ਬਾਕੀ ਇੱਧਰ ਜਿਹੜੇ ਦਫ਼ਤਰ ਬਣੇ ਹੁੰਦੇ ਸੀਗੇ ਤੁਹਾਨੂੰ ਦਿਖਾਉਣੇ ਆਗੇ। ਉਹ ਕਾਲੇ ਮਾੜੇ ਉੱਤੇ ਮਾਰੀ ਕੈਮਰਾ ਤੇ ਆ ਜਾ ਬਈ।
ਕਿਉਂਕਿ ਇਹਦੇ ਅੰਦਰ ਤਾਂ ਨਹੀਂ ਮਤਲਬ ਵੜਿਆ ਜਾਂਦਾ ਹੈ, ਕਿਉਂਕਿ ਅੰਦਰ ਬਹੁਤ ਜ਼ਿਆਦਾ ਘਾਹ ਫੂਸ ਹੋ ਰਿਹਾ ਹੈਗਾ ਹਰਾ। ਸੋ ਇੱਥੋਂ ਹੀ ਤੁਹਾਨੂੰ ਕੈਮਰੇ ਨਾਲ ਅੰਦਰਲੀ ਜਿਹੜੀ ਬਿਲਡਿੰਗ ਆ ਕਿਸ ਤਰ੍ਹਾਂ ਦੀ ਸੀ ਉਹ ਦਿਖਾ ਦਿੰਦੇ ਆ, ਕਿਉਂਕਿ ਬਹੁਤ ਜ਼ਿਆਦਾ ਮਤਲਬ ਖਤਰਨਾਕ ਇੱਥੇ ਜਾਨਵਰ ਵੀ ਹੋਣਗੇ ਅੰਦਰ, ਸੱਪ, ਕੀੜੇ, ਕੰਡੇ। ਤੇ ਇਧਰਲੇ ਪਾਸਿਓਂ ਦੇਖ ਸਕਦੇ ਆ ਤੁਸੀਂ, ਇਹ ਵਹੀਕਲ ਰੋਕਣ ਵਾਸਤੇ ਜਿਹੜੀ ਜਗ੍ਹਾ ਬਣੀ ਹੁੰਦੀ ਸੀ। ਆਹ ਤਾਂ ਜਿਵੇਂ ਖੁਰਲੀ ਜਿਹੀ ਬਣਾਈ ਹੈ, ਕੋਈ ਘੋੜੇ ਘੂੜੇ ਰੁਕਦੇ ਹੋਣਗੇ ਉਦੋਂ ਪੁਰਾਣੇ ਸਮੇਂ 'ਚ। ਇਸ ਤਰ੍ਹਾਂ ਜਿਹੜਾ ਇਹਦੇ ਉੱਤੇ ਸਾਰੀ ਬਿਲਡਿੰਗ ਦੇ ਉੱਤੇ ਜਿਹੜਾ ਘਾਹ ਹਰਾ ਹੋ ਗਿਆ, ਬਹੁਤ ਜ਼ਿਆਦਾ ਖਸਤਾ ਹਾਲਤ ਹੈ ਇਹਦੀ। ਬਹੁਤ ਸੋਹਣੀਆਂ ਵਿਰਾਸਤਾਂ ਨੇ ਇਹ। ਇੱਕ ਨਾਲ ਦੀਆਂ ਨਾ ਇਸ ਜਗ੍ਹਾ ਦੇ ਉੱਪਰ ਬਾਈ ਜੀ ਚਾਰ ਕੋਠੀਆਂ ਨੇਗੀਆਂ, ਜਿਹੜੀਆਂ ਨਹਿਰੀ ਕੋਠੀਆਂ ਕਹਿ ਜਾਂਦੇ ਸੀ। ਇੱਧਰ ਇੱਕ ਸਭ ਤੋਂ ਛੋਟੀ ਕੋਠੀ ਆ ਗਈ, ਹੋ ਸਕਦਾ ਉਸ ਸਮੇਂ ਦਾ ਇਹ ਕੋਈ ਦਫ਼ਤਰ ਹੋਵੇ। ਸੋ ਇਹਦੇ ਵਿੱਚ ਕਿਉਂਕਿ ਵਿੱਚ ਦੋ ਤਿੰਨ ਕਮਰੇ ਬਣੇ ਹੋਏ ਨੇ, ਬਾਕੀ ਗੋਲ ਡਾਟਾਂ ਨਾਲ ਇਧਰਲੇ ਪਾਸੇ ਜਿਹੜਾ ਬਰਾਂਡਾ ਕੱਢਿਆ ਹੋਇਆ ਹੈਗਾ। ਸੋ ਉਹਨੂੰ ਨੇੜੇ ਜਾ ਕੇ ਦਿਖਾ ਦਿੰਦੇ ਆ। ਬਾਹਲਾ ਜ਼ਿਆਦਾ ਅੰਦਰ ਜਾਣਾ ਇਹਦੇ ਥੋੜ੍ਹਾ ਰਿਸਕੀ ਹੈਗਾ, ਕਿਉਂਕਿ ਸਾਰੀਆਂ ਬਿਲਡਿੰਗਾਂ ਇਹ ਖਸਤਾ ਹਾਲਤ 'ਚ ਹੋ ਰਹੀਆਂ ਨੇ, ਡਿੱਗੀ ਜਾਂਦੀਆਂ ਨੇਗੀਆਂ। ਪਰ ਬਿਲਡਿੰਗਾਂ ਕੋਈ ਬਹੁਤੀਆਂ ਪੁਰਾਣੀਆਂ ਵੀ ਨਹੀਂ ਲੱਗਦੀਆਂ ਹੈਗੀਆਂ, ਜਿਵੇਂ ਕਿ ਜਿਹੜੀ ਆਪਣੇ ਪਹਿਲਾਂ ਵਾਲੀ ਬਲੌਗ ਦੇ ਵਿੱਚ ਬਿਲਡਿੰਗ ਦਿਖਾਈ ਸੀ ਉਹ 200 ਸਾਲ ਪੁਰਾਣੀ ਸੀ ਕਰੀਬ ਹਵੇਲੀ, ਇਹ 100 ਕੁ ਸਾਲ ਪੁਰਾਣੀਆਂ ਲੱਗਦੀਆਂ ਨੇ, ਕਿਉਂਕਿ ਇਹਦੇ ਵਿੱਚ ਇੱਟ ਜਿਹੜੀ ਵਰਤੀ ਹੋਈ ਹੈ ਉਹ ਤੁਸੀਂ ਦੇਖ ਸਕਦੇ ਹੋ, ਆਪਣੀ ਅੱਜ ਕੱਲ੍ਹ ਆਮ ਇੱਟ ਵਰਤੀ ਹੋਈ ਹੈ ਸਾਰੀ ਇਹਦੇ ਵਿੱਚ। ਪਰ ਇਹ ਹਵੇਲੀਆਂ ਨੇ ਜਿਹੜੀਆਂ ਇਹ ਸਾਰੀਆਂ ਤੇੜਾਂ ਛੱਡ ਗਈਆਂ, ਜਿਹਦੇ ਕਾਰਨ ਡਿੱਗ ਰਹੀਆਂ ਨੇ। ਤੇ ਥੱਲੇ ਵੀ ਜਿਵੇਂ ਕਹਿੰਦੇ ਨੇ ਭੂੰਡਾਂ ਦੇ ਖੱਖਰ ਬਣ ਗਏ ਬਈ। ਆਹ ਦੇਖੋ, ਪਹਿਲਾਂ ਇਹਦੇ ਵਿੱਚ ਤਾਂ ਸਾਫ਼ ਹੀ ਅਸਮਾਨ ਦਿਸ ਰਿਹਾ ਹੈਗਾ ਆਪਾਂ ਨੂੰ। ਤੇ ਇਹ ਬਿਲਡਿੰਗ ਹੈਗੀ ਆ ਦੋਸਤੋ ਜਿਹੜੀ ਨਵੀਂ ਹਵੇਲੀ ਦੀ ਆ, ਅੱਜ ਕੱਲ੍ਹ ਚੱਲ ਰਹੀ ਹੈ ਜਿਹੜੀ। ਇਸੇ ਇੱਕੋ ਜਗ੍ਹਾ ਦੇ ਉੱਪਰ ਚਾਰ ਇਹਨਾਂ ਦੀਆਂ ਬਿਲਡਿੰਗਾਂ ਨੇਗੀਆਂ ਹਵੇਲੀ ਦੀਆਂ ਜਿਹੜੀਆਂ ਬਣੀਆਂ ਹੋਈਆਂ ਨੇ। ਸੋ ਇਹ ਦੇਖ ਸਕਦੇ ਆਪਾਂ, ਬਹੁਤ ਸੋਹਣੀ ਬਿਲਡਿੰਗ ਆ। ਸ਼ੇਪ ਤੁਸੀਂ ਦੇਖ ਸਕਦੇ ਹੋ ਸਾਰੀਆਂ ਦੀ ਸੇਮ ਹੀ ਆ, ਗੋਲ ਡਾਟਾਂ ਨੇਗੀਆਂ ਰੱਖੀਆਂ ਹੋਈਆਂ ਤੇ ਉਹੀ ਪੁਰਾਣੇ ਪੱਥਰ ਦੇ ਪਰਨਾਲੇ ਲੱਗੇ ਹੋਏ ਨੇ। ਤੇ ਇਸ ਤਰ੍ਹਾਂ ਜਿਹੜੀਆਂ ਪੌੜੀਆਂ ਚੜ੍ਹੀਆਂ ਹੋਈਆਂ ਨੇਗੀਆਂ। ਇਹ ਅੰਦਰੋਂ ਸਾਰੀ ਲੌਕ ਆ, ਨਹੀਂ ਦਿਖਾ ਸਕਦੇ ਤੁਹਾਨੂੰ ਅੰਦਰ ਜਾ ਕੇ। ਸੋ ਦੋਸਤੋ, ਇਹ ਅੱਜ ਦੇ ਬਲੌਗ ਦੇ ਵਿੱਚ ਦਿਖਾਈ ਹੋਈ ਆਪਣੇ ਪੁਰਾਣੀ ਹਵੇਲੀ ਸੀ, ਨਹਿਰੀ ਕੋਠੀਆਂ ਨੇ ਜਿਹੜੀਆਂ ਬਣੀਆਂ ਹੋਈਆਂ। ਇੱਕੋ ਜਗ੍ਹਾ ਦੇ ਉੱਪਰ ਤਿੰਨ ਪੁਰਾਣੀਆਂ ਕੋਠੀਆਂ ਨੇ ਤੇ ਚੌਥੀ ਨਵੀਂ ਆ, ਉਹ ਵੀ ਕਾਫੀ ਪੁਰਾਣੀ ਹੋ ਚੁੱਕੀ ਆ ਹਵੇਲੀ ਇਸ ਟਾਈਮ।
ਸੋ ਬਾਕੀ ਕਿਵੇਂ ਦਾ ਲੱਗਿਆ ਤੁਹਾਨੂੰ ਬਲੌਗ ਅੱਜ ਦਾ, ਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ, ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਇਹੋ ਜਿਹੀਆਂ ਹੋਰ ਕਾਫੀ ਜ਼ਿਆਦਾ ਜਿਹੜੀਆਂ ਵਿਰਾਸਤੀ ਚੀਜ਼ਾਂ ਨੇ, ਪੁਰਾਣੀਆਂ ਹਵੇਲੀਆਂ ਨੇ, ਤੁਹਾਨੂੰ ਦਿਖਾਵਾਂਗੇ ਆਪਾਂ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਔਨ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਸੇਮ ਹੀ ਪੇਜ ਆ Villagers mp4 ਦੇ ਨਾਮ ਤੇ, ਉਹਦੇ ਉੱਪਰ ਵੀ ਜਲਦੀ ਨਾਲ ਜਾ ਕੇ ਉਹਨੂੰ ਫੋਲੋ ਕਰ ਲਓ। Thank you ਜੀ।